ਲਓ ਜੀ, ਆਹ ਦੇਖ ਲਓ, ਸਰਕਾਰ ਪਹਿਲਾਂ ਕਹਿੰਦੀ ਸੀ ਅੱਗ ਨਾ ਲਾਓ, ਸਿੱਧੀ ਬਿਜਾਈ ਕਰੋ, ਆਪਣੇ ਸੁਪਰ ਸੀਡਰ ਨਾਲ ਲਾ ਲਓ ਅਤੇ ਹੋਰ ਕਈ ਤਰੀਕਿਆਂ ਨਾਲ ਵੀ ਪਰਾਲੀ ਨੂੰ ਧਰਤੀ ਹੇਠ ਦੱਬੋ ਅਤੇ ਵੀ ਅੱਗ ਨਾ ਲਾਓ, ਕਣਕ ਬੀਜੋ। ਪਰ ਇਹ ਕਣਕ ਬੀਜਣ ਤੋਂ ਬਾਅਦ ਹਰੀ ਵੀ ਹੋਈ ਚੱਲ, ਅਤੇ ਪਰ ਉਸ ਤੋਂ ਬਾਅਦ ਇਹਨੂੰ ਸੁੰਡ ਪੈ ਗਿਆ। ਹੁਣ ਉਹ ਸੁੰਡ ਪੈਣ ਨਾਲ ਕਣਕ ਤੁਸੀਂ ਦੇਖ ਸਕਦੇ ਹੋਗੇ ਥਾਂ ਥਾਂ ਆਹ ਦੇਖ ਇਸ ਤਰ੍ਹਾਂ ਦੌਗੀਆਂ ਪਈ ਜਾਂਦੀਆਂ ਨੇਗੀਆਂ। ਅੱਧ ਤੋਂ ਵੱਧ ਤਾਂ ਇਹ ਖਾਧੀ ਗਈ। ਇਹ ਵਿਚਾਰੇ ਹੁਣ ਗਰੀਬ ਦਾ ਵਾਹਣ ਹੈਗਾ, ਜਿਹਨੇ ਪਝੱਤਰ ਹਜ਼ਾਰ ਨੂੰ ਠੇਕੇ 'ਤੇ ਲਿਆ ਹੋਇਆ ਹੈਗਾ। ਪਹਿਲਾਂ ਉਹਦੇ ਚੌਲ ਘੱਟ ਨਿਕਲੇ ਹੈਗੇ, ਹੁਣ ਕਣਕ ਦੇਖ ਲਓ ਅੱਧੋਂ ਵੱਧ ਖਰਾਬ ਹੋ ਗਈ, ਹਜੇ ਹੋ ਰਹੀ ਹੈਗੀ। ਇਹਨਾਂ ਨੇ ਪਹਿਲੀ ਵਾਰ ਪਾਣੀ ਲਾ ਤਾ, ਦੇਖੋ ਪਹਿਲਾਂ ਵੀ ਪਾਣੀ ਲੱਗਿਆ ਹੋਇਆ ਹੈਗਾ। ਪਹਿਲੀ ਵਾਰ ਪਾਣੀ ਲਾਇਆ, ਸਪਰੇਅ ਕਰੀ ਅਤੇ ਕੋਈ ਰਿਜ਼ਲਟ ਨਹੀਂ ਦਿੱਤਾ। ਬਾਣੀਆਂ ਨੇ ਕਿਹਾ ਕਿ ਤੁਸੀਂ ਆਹ ਸਪਰੇਅ ਕਰੋ, ਇਸ ਤਰ੍ਹਾਂ ਕਰੋ, ਅਤੇ ਉਹ ਵੀ ਇਹਨਾਂ ਨੇ ਸਾਰਾ ਕੁਛ ਲਿਆ ਕੇ ਕਰਿਆ, ਮਤਲਬ ਪੰਜ ਹਜ਼ਾਰ ਕਿੱਲੇ ਦੀ ਦਵਾਈ ਪਾਈ, ਪਰ ਕੋਈ ਰਿਜ਼ਲਟ ਨਾ ਮਿਲਿਆ। ਹੁਣ ਇਹ ਦੂਸਰੀ ਵਾਰ ਪਾਣੀ ਲਾਉਣ ਲੱਗੇ ਹੈਗੇ ਅਤੇ ਇਹਨਾਂ ਨੂੰ ਜੇ ਤੁਹਾਨੂੰ ਪੱਟ ਕੇ ਦਿਖਾ ਦਿਖਾਈਏ ਤਾਂ ਥੱਲੇ ਤੋਂ, ਜਿਵੇਂ ਕਿ ਹੁਣ ਤੁਸੀਂ ਉਹ ਅੱਗਾ ਅਗਲੀ ਦੌਗੀ ਦਿਖਾਉਣੀ ਆ ਤੁਹਾਨੂੰ। ਇਹ ਆਹ ਪਾਣੀ ਦੇ ਵਿੱਚ ਆਹ ਦੌਗੀ ਹੈਗੀ, ਇਹ ਦੌਗੀ ਜਮਾਂ ਮੱਚ ਚੁੱਕੀ ਹੈਗੀ ਅਤੇ ਇਹਦੇ ਧਰਤੀ ਦੇ ਹੇਠਾਂ ਸੁੰਡ ਆ, ਜਿੱਥੋਂ ਤੱਕ ਕੋਈ ਦਵਾਈ ਪਹੁੰਚਦੀ ਨਹੀਂ ਗੀ। ਹੁਣ ਬਾਣੀਏ ਵੀ ਬਹੁਤ ਕਹਿੰਦੇ ਹੈਗੇ, ਆਪਣੇ ਖੇਤੀਬਾੜੀ ਮਾਹਰ ਵੀ ਕਹਿੰਦੇ ਆਹ ਦਵਾਈ ਛਿੜਕੋ, ਆਹ ਦਵਾਈ ਛਿੜਕੋ, ਉਹ ਦਵਾਈ ਉੱਥੋਂ ਤੱਕ ਪਹੁੰਚਦੀ ਨਹੀਂ, ਫਿਰ ਉਹ ਕੀੜੇ ਮਰਨ ਕਿਵੇਂ? ਕੱਲ੍ਹ ਅਸੀਂ ਪੱਟ ਕੇ ਦੇਖਿਆ ਸੀਗਾ, ਇੱਕ ਦੀ ਜੜ੍ਹ 'ਚ ਦੋ ਦੋ ਸੁੰਡ ਪਏ ਹੋਏ ਸੀ। ਇਹ ਤਾਂ ਉਹ ਗੱਲ ਹੋ ਗਈ ਜਿਵੇਂ ਪਹਿਲਾਂ ਨਾ ਨਰਮੇ ਨੂੰ ਉਦੋਂ ਪੀਲੀ ਸੁੰਡੀ ਟਿੰਡਿਆਂ ਦੇ ਵਿੱਚ ਹੋਈ ਸੀਗੀ ਅਤੇ ਉਹ ਟਿੰਡਿਆਂ ਦੇ ਵਿੱਚ ਹੀ ਸੀਗੀ ਅਤੇ ਉਹਨੂੰ ਮਤਲਬ ਉੱਤੇ ਛਿੜਕੀ ਦਵਾਈ ਨਾਲ ਉਹ ਖਤਮ ਨਹੀਂ ਹੋ ਸਕਦੀ ਸੀ। ਉੱਤੇ ਛਿੜਕੀ ਦਵਾਈ ਉਹਦੇ 'ਤੇ ਕੋਈ ਅਸਰ ਨਹੀਂ ਕਰਦੀ ਸੀ, ਉਹ ਉਵੇਂ ਦੀ ਉਵੇਂ ਟੀਂਡਿਆਂ ਦੇ ਵਿੱਚ ਰਹਿੰਦੀ ਸੀ ਅਤੇ ਟੀਂਡੇ ਨੂੰ ਵਿੱਚੋਂ ਵਿੱਚੋਂ ਖਾ ਜਾਂਦੀ ਸੀਗੀ। ਇਸ ਕਰਕੇ ਨਰਮੇ ਦੀ ਬਿਜਾਈ ਤਾਂ ਹੋਣੀ ਨਾ ਬਹੁਤ ਘੱਟ ਗਈ, ਹੁਣ ਬਹੁਤ ਘੱਟ ਹੀ ਗਈ ਕਿ ਜਮੀ ਬੰਦ ਹੋ ਗਈ। ਅਤੇ ਹੁਣ ਇਹਦਾ ਅੱਜ ਤੱਕ ਕਿਸੇ ਨੂੰ ਕੋਈ ਇਲਾਜ ਨਹੀਂ ਮਿਲਿਆ। ਪੰਜ ਕਿੱਲੇ ਵਾਹਣਾ ਇਸ ਬੰਦੇ ਨੇ ਇਸ ਤਰ੍ਹਾਂ ਬੀਜਿਆ ਸੀ। ਪੰਜ ਕਿੱਲਿਆਂ ਦੇ ਵਿੱਚ ਇਹ ਦੇਖ ਲਓ, ਪਝੱਤਰ ਹਜ਼ਾਰ ਠੇਕਾ ਦੇ ਕੇ ਅਤੇ ਇਸ ਬੰਦੇ ਦੀ ਕਣਕ ਇਸ ਤਰ੍ਹਾਂ ਹੋ ਗਈ ਹੈ। ਅਤੇ ਫਿਰ ਇਹਦੇ ਵਿੱਚ ਸਰਕਾਰ ਕੋਈ ਮੁਆਵਜ਼ਾ ਦੇਊਗੀ ਜਾਂ ਕੋਈ ਸਰਕਾਰ ਹੱਲ ਦੱਸੂਗੀ? ਸਰਕਾਰ ਨੇ ਇੱਕ ਵਾਰ ਤਾਂ ਕਹਿ ਤਾ ਵੀ ਪਰਾਲੀ ਨੂੰ ਅੱਗ ਨਾ ਲਾਓ, ਨਹੀਂ ਲਾਈ, ਸੁਪਰ ਸੀਡਰ ਨਾਲ ਬੀਜੀ, ਪਰ ਸੁਪਰ ਸੀਡਰ ਨਾਲ ਬੀਜਣ ਤੋਂ ਬਾਅਦ ਵੀ ਆਹ ਹਾਲਾਤ ਹੋ ਗਏ। ਇਹ ਹਾਲਾਤਾਂ ਨੂੰ ਹੁਣ ਕਿਵੇਂ ਕੰਟਰੋਲ ਕੀਤਾ ਜਾਵੇ? ਜੇ ਤੁਹਾਡੇ ਕੋਲੇ ਕੋਈ ਵਿਚਾਰ ਹੈਗੇ ਆ ਤਾਂ ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸਣਾ, ਅਤੇ ਹੋਰ ਕੋਈ ਨਵੇਂ ਤਰੀਕੇ ਨਾਲ ਕਣਕ ਬੀਜੀ ਜਾਂਦੀ ਆ ਉਹਦੇ ਬਾਰੇ ਵੀ ਜ਼ਰੂਰ ਦੱਸਣਾ। ਆਹ ਦੇਖੋ, ਸਾਰੇ ਪਾਸੇ ਅੱਧੇ ਅੱਧੇ ਉਰੇ ਖਾਲੀ ਕਰਤੇ। ਆਹ ਹੁਣ ਕਣਕ ਆ ਗਈ, ਇਹ ਆਹ ਦੇਖ ਇਸ ਤਰ੍ਹਾਂ ਬੂਟੇ ਇਹ ਸੁੱਕਣ ਲੱਗ ਗਏ ਸਾਰੀ। ਇਹ ਜਿੰਨੀ ਵੀ ਤੁਹਾਨੂੰ ਦਿਖਾਈ ਹੈਗੀ ਕਣਕ, ਇਹ ਸਾਰੀ ਇਸ ਤਰ੍ਹਾਂ ਸੁੱਕੀ ਸੁੱਕਣ ਲੱਗ ਗਈ, ਸੁੱਕਣ ਲੱਗ ਗਈ। ਹਜੇ ਖੜ੍ਹੀ ਨਹੀਂ, ਉਹ ਸੁੱਕ ਰਹੀ ਹੈਗੀ। ਇੱਕ ਹੁੰਦਾ ਤਾਂ ਵੀ ਖੜ੍ਹ ਗਈ ਤਾਂ ਚਲੋ ਵੀ ਜਿਹੜੀ ਬਾਕੀ ਬਚਦੀ ਉਹ ਤਾਂ ਹੋ ਜੂਗੀ, ਪਰ ਹਜੇ ਵੀ ਸੁੱਕ ਰਹੀ ਹੈਗੀ। ਹੁਣ ਇਹਦਾ ਇਹ ਤੋਂ ਬਾਅਦ ਕੀ ਇਲਾਜ ਹੋਊਗਾ ਅਤੇ ਕਿਵੇਂ ਇਹਨੂੰ ਗਾਹਾਂ ਅੱਗੇ ਗਰੋਥ ਹੋਊਗੀ ਜਾਂ ਕਿਵੇਂ ਇਸ ਬੰਦੇ ਤੋਂ ਇਸ ਕਣਕ ਨੂੰ ਵਧੀਆ ਨਿਕਲੂਗੀ, ਉਹਦੇ ਬਾਰੇ ਤੁਸੀਂ ਵੀ ਆਪਣੇ ਵਿਚਾਰ ਦੱਸਣਾ ਅਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰਾਂ ਗਰੁੱਪਾਂ ਸਰਕਾਰਾਂ ਤੱਕ ਪਹੁੰਚਾਉਣੀ ਵੀ ਇਹਦਾ ਵੀ ਇਲਾਜ ਚੰਗੀ ਤਰ੍ਹਾਂ ਵੱਧ ਤੋਂ ਵੱਧ ਲੋਕਾਂ ਨੂੰ ਇਹ ਪਰੇਸ਼ਾਨੀ ਆ ਰਹੀ ਆ ਅਤੇ ਉਹ ਇਹ ਪਰੇਸ਼ਾਨੀ ਦਾ ਹੱਲ ਕਰਨ। ਧੰਨਵਾਦ ਜੀ। ਵੀਡੀਓ ਸ਼ੇਅਰ ਜ਼ਰੂਰ ਕਰਨਾ, ਲਾਈਕ ਕਮੈਂਟ ਵੀ ਜ਼ਰੂਰ ਕਰਨਾ। ਧੰਨਵਾਦ।